ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਤੁਹਾਨੂੰ ਇੱਕ ਬਹੁਤ ਵਧੀਆ ਟ੍ਰਿਕ ਦੇਣ ਜਾ ਰਿਹਾ। ਜੇ ਤੁਸੀਂ YouTube channel ਤੇ ਕੰਮ ਕਰਦੇ ਹੋ, ਤੁਹਾਡੇ ਚੈਨਲ ਤੇ ਵਿਊ ਨਹੀਂ ਆਉਂਦੇ, ਤੁਹਾਡੇ ਸ਼ਾਰਟ ਨਹੀਂ ਚੱਲਦੇ, ਇੱਕ ਚੈਨਲ ਆ, ਬਹੁਤ ਹੀ ਵੱਖਰਾ ਜਿਹਾ ਚੈਨਲ ਆ, ਤੁਸੀਂ ਵੀ ਮਹੀਨੇ ਦੇ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਈਆ ਕਮਾ ਸਕਦੇ ਹੋ। ਤੁਹਾਡੇ ਘਰ ਦੇ ਵਿੱਚ ਫੈਮਿਲੀ ਮੈਂਬਰ ਕੋਈ ਵੀ YouTube ਤੇ ਕੰਮ ਕਰਨਾ ਚਾਹੁੰਦਾ, ਚਾਹੇ ਉਹ ਹਾਊਸ ਵਾਈਫ ਆ, ਚਾਹੇ ਕੋਈ ਬਜ਼ੁਰਗ ਆ, ਚਾਹੇ ਬੱਚਾ ਵਾ, ਕੋਈ ਵੀ ਉਹ ਤੇ ਕੰਮ ਕਰ ਸਕਦਾ ਆ। ਦੇਖੋ, ਤੁਹਾਡੀ ਸਕਰੀਨ ਤੇ ਚੈਨਲ ਆਊਗਾ। ਇਹ ਚੈਨਲ ਦਾ ਨਾਂ ਹੈਗਾ ਮਿਸਟਰ ਆਰ ਐਸ ਜੀ ਕਰਕੇ ਨਾਂ ਹੈ ਇਹਦਾ YouTube ਤੇ। ਇਹ ਬੰਦਾ ਤੁਹਾਡੀ ਸਕਰੀਨ ਤੇ ਸ਼ੋਅ ਹੋਊਗਾ। ਬੰਦਾ ਨਾ ਸ਼ਾਰਟ ਵੀਡੀਓ ਪਾਉਂਦਾ ਵਾ, ਕਿਵੇਂ ਪਾਉਂਦਾ ਤੁਸੀਂ ਦੇਖੋ ਅੱਗੇ। ਇਹ ਬੰਦਾ ਆਪਣਾ ਜਿਹੜਾ ਵੀਡੀਓ ਦੇ ਵਿੱਚ ਫੇਸ ਲਾਉਂਦਾ, ਕਿਸੇ ਦਾ ਸ਼ਾਰਟ ਚੱਕਦਾ, ਉਹਦੇ ਵਿੱਚ ਗ੍ਰੀਨ ਸਕਰੀਨ ਲਾ ਕੇ ਆਪਦਾ ਫੇਸ ਲਾ ਲੈਂਦਾ। ਇਹ ਬੰਦਾ ਅੱਜ ਕੱਲ੍ਹ ਜਿਹੜਾ ਇੰਸਟਾਗ੍ਰਾਮ ਤੇ ਪੂਰਾ ਟ੍ਰੈਂਡਿੰਗ ਤੇ ਛਾਇਆ ਹੋਇਆ ਵਾ। ਇਹ ਇਹਦੀਆਂ ਇਹਨੇ ਆਪਦੀ ਅਰਨਿੰਗ ਸ਼ੋਅ ਕੀਤੀ ਸੀ। ਇਹ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਈਆ ਜਿਹੜੀ ਮਹੀਨੇ ਦੀ ਪੇਮੈਂਟ ਲੈ ਲੈਂਦਾ ਇੱਕ ਚੈਨਲ ਤੋਂ। ਇਹਦੇ ਵੱਖਰੇ ਵੱਖਰੇ ਚਾਰ ਚੈਨਲ ਨੇ। ਆ ਤੁਸੀਂ ਦੇਖੋ ਇਹ ਕਿਸ ਤਰੀਕੇ ਦੇ ਨਾਲ ਜਿਹੜੀ ਵੀਡੀਓ ਬਣਾਉਂਦਾ ਵਾ। ਬਸ ਐਦਾਂ ਵੀਡੀਓ ਆਉਂਦੀ ਆ, ਸਾਹਮਣੇ ਇੰਪ੍ਰੈਸ਼ਨ ਦਿੰਦਾ ਆਪਣਾ। ਇਹ ਇੰਪ੍ਰੈਸ਼ਨ ਦੇ ਕੇ ਜਿਹੜੀ ਵੀਡੀਓ ਪਾਉਂਦਾ, ਵੀਡੀਓ ਦੇ ਵਿੱਚ ਵੈਲਿਊ ਐਡ ਕਰਦਾ। ਇਹਦੇ ਇੱਕ ਪੁਆਇੰਟ ਚਾਰ ਛੇ ਜਿਹੜੇ ਮਿਲੀਅਨ ਇਹਦੇ ਸਬਸਕ੍ਰਾਈਬਰ ਨੇ। ਜਿਹੜਾ ਇਹਦਾ ਚੈਨਲ ਆ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਹੈ ਇਸ ਟਾਈਮ। ਇਹਨੇ ਕੁਝ ਵੱਖਰਾ ਕੀਤਾ। ਆਪਾਂ ਐਵੇਂ ਹੀ ਤੁਹਾਨੂੰ ਇਦਾਂ ਦੇ ਟ੍ਰਿਕ ਦਿੰਦੇ ਆਵਾਂਗੇ। ਜੇ ਤੁਸੀਂ ਇਹ ਸਿੱਖਣਾ ਚਾਹੁੰਦੇ ਹੋ ਕਿੱਦਾਂ ਬਣਨਾ ਵਾ, ਤੁਸੀਂ ਆਪਣੇ ਪੇਜ ਤੇ ਜਾ ਕੇ ਤੁਸੀਂ ਵੀਡੀਓ ਨੂੰ ਖੋਲ ਕੇ ਜਿਹੜੀ ਵੱਡੀ ਲੌਂਗ ਵੀਡੀਓ ਆਪਣੀ ਇਹ ਚੀਜ਼ ਤੇ ਬਣਾਈ ਹੋਈ ਆ, ਤੁਸੀਂ ਉਹਨੂੰ ਪੂਰਾ ਦੇਖ ਸਕਦੇ ਹੋ। ਆਪਾਂ ਫ੍ਰੀ ਵਿੱਚ ਦੱਸਦੇ ਹਾਂ, ਕੋਈ ਆਪਾਂ ਪੈਸਾ ਨਹੀਂ ਲੈਂਦੇ। YouTube ਦਾ ਪੂਰਾ ਕੋਰਸ ਤੁਸੀਂ ਸਾਡੇ ਚੈਨਲ ਤੇ ਫ੍ਰੀ ਸਿੱਖ ਸਕਦੇ ਹੋ। ਧੰਨਵਾਦ ਜੀ, thank you.